ਤੱਥ ਇਸ ਲਈ ਖਤਮ ਨਹੀਂ ਹੁੰਦੇ ਕਿਉਂਕਿ ਉਹਨਾਂ ਨੂੰ ਨਜ਼ਰਅੰਦਾਜ਼ ਕਰ ਦਿੱਤਾ ਜਾਂਦਾ ਹੈ। ਸ਼ਬਦ ਠੀਕ ਤਰੀਕੇ ਨਾਲ ਵਰਤੇ ਜਾਣ ਤੇ ਐਕਸ-ਰੇ ਵਾਂਗ ਹੋ ਸਕਦੇ ਹਨ। ਉਹ ਕਿਸੇ ਵੀ ਚੀਜ਼ ਵਿੱਚੋਂ ਪਾਰ ਲੰਘ ਜਾਣਗੇ। ਤੁਸੀਂ ਪੜ੍ਹੋ ਅਤੇ ਤੁਹਾਡਾ ਦਿਲ ਛੂਹ ਲਿਆ ਜਾਵੇਗਾ। ਪਰ ਮੈਨੂੰ ਆਰਾਮ ਨਹੀਂ ਚਾਹੀਦਾ, ਮੈਨੂੰ ਪਰਮਾਤਮਾ ਚਾਹੀਦਾ ਹੈ, ਮੈਨੂੰ ਕਵਿਤਾ ਚਾਹੀਦੀ ਹੈ। ਮੈਨੂੰ ਸੱਚਾ ਖ਼ਤਰਾ ਚਾਹੀਦਾ ਹੈ, ਮੈਨੂੰ ਆਜ਼ਾਦੀ ਚਾਹੀਦੀ ਹੈ, ਮੈਨੂੰ ਭਲਾਈ ਚਾਹੀਦੀ ਹੈ, ਮੈਨੂੰ ਪਾਪ ਚਾਹੀਦਾ ਹੈ। ਚੁੱਪ ਤੋਂ ਬਾਅਦ ਜੋ ਚੀਜ਼ ਸਭ ਤੋਂ ਵੱਧ ਅਣਕਹੀਆਂ ਗੱਲਾਂ ਨੂੰ ਪ੍ਰਗਟ ਕਰਨ ਵਿੱਚ ਸਹਾਇਕ ਹੈ, ਉਹ ਹੈ ਸੰਗੀਤ। ਤੁਸੀਂ ਸੱਚ ਨੂੰ ਜਾਣੋਗੇ ਅਤੇ ਸੱਚ ਤੁਹਾਨੂੰ ਪਾਗਲ ਕਰ ਦੇਵੇਗਾ। ਸ਼ਾਇਦ ਇਹ ਦੁਨੀਆ ਕਿਸੇ ਹੋਰ ਗ੍ਰਹਿ ਦਾ ਨਰਕ ਹੈ। ਜੇ ਕੋਈ ਵੱਖਰਾ ਹੈ ਤਾਂ ਉਸਦਾ ਇਕੱਲਾ ਹੋਣਾ ਲਾਜ਼ਮੀ ਹੈ।